ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲਓ ਜੀ, ਚਾਬੀ ਚੱਕ ਲਈ, ਖੁੱਡੇ ਖੋਲਦੇ ਆਂ ਤੇ ਲਾਉਂਦੇ ਆਂ ਛਤਰੀਆਂ, ਛੱਡਦੇ ਆਂ ਬੱਚੇ। ਚਾਰ ਹੀ ਉਡਾ ਦਾਂਗੇ ਬਾਬਿਓ, ਕੱਲ੍ਹ ਆਪਾਂ ਦੋ ਕਹੇ ਸੀ ਨਾ, ਅੱਜ ਕੁਛ ਨਹੀਂ ਹੁੰਦਾ, ਚਾਰ ਹੀ ਉਡਾ ਦਾਂਗੇ। ਤੇ ਖੁੱਡੇ ਖੋਲ ਲਈਏ, ਛਤਰੀਆਂ ਲਾ ਦਈਏ, ਫੇਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਬੱਚੇ ਕੱਢਤੇ, ਤੁਹਾਨੂੰ ਦਿਖਾ ਵੀ ਦਿੱਤੇ ਟਾਈਮ ਲੈਪਸ ਨਾਲ। ਤੇ ਬਾਕੀ ਜਿਹੜੇ ਕੱਲ੍ਹ ਇੱਕ ਬੱਚਾ ਨਿਕਲ ਗਿਆ ਸੀ ਤੇ ਅੱਜ ਦੂਜਾ ਵੀ ਨਿਕਲ ਰਿਹਾ ਬਾਬਿਓ, ਠੀਕ ਹੈ, ਉਹ ਵੀ ਦੇਖ ਲਿਆ ਆਪਾਂ ਤੇ ਓਕੇ ਹੈ, ਬੱਚੇ ਨਿਕਲ ਗਏ। ਤੇ ਹੁਣ ਕਿਸੇ ਕਿਸੇ ਥੱਲੇ ਵੀ ਨਹੀਂ ਆਂਡੇ ਪਏ, ਬਸ ਬੱਚੇ ਪਾਲੀ ਜਾਂਦੀਆਂ ਜੋੜੀਆਂ। ਤੇ ਜੋੜੀਆਂ ਦੀ ਸੈਟਿੰਗ ਕਰਾਂਗੇ ਯਾਰ, ਇੱਕ ਸਾਈਡ ਬੱਚੇ ਕਰਨੇ ਆ, ਇੱਕ ਸਾਈਡ ਸਾਰੀਆਂ ਜੋੜੀਆਂ ਕਰਨੀਆਂ, ਕੰਮ ਮਿਕਸ ਜਿਹਾ ਹੋਇਆ ਪਿਆ। ਇੱਧਰਲੇ ਖੁੱਡੇ 'ਚ ਵੀ ਜੋੜੀਆਂ ਹੈਗੀਆਂ, ਉੱਧਰ ਵੀ ਹੈਗੀਆਂ। ਚਲੋ ਕਰਾਂਗੇ, ਪਹਿਲਾਂ ਇਹਨਾਂ ਨੂੰ ਉਡਾ ਦਾਂ ਮੈਂ, ਤੇ ਟਾਈਮ ਨਹੀਂ ਤਾਂ ਬਾਹਲਾ ਹੋਈ ਜਾਂਦਾ, 8:30 ਵੱਜਣ ਵਾਲੇ ਆ। ਇਹਨਾਂ ਨੂੰ ਆਪਾਂ ਇੱਕ ਵਾਰੀ ਉਡਾ ਦਈਏ। ਕਿ ਬੱਚੇ ਉਡਾਤੇ, ਜਾਣ ਸਾਰ ਉਹ ਵੜ ਗਏ, ਠੀਕ ਹੈ। ਨਾਲੇ ਇਹਨਾਂ ਤੁਹਾਨੂੰ ਪਤਾ ਹੈ ਵੀ ਕਿੰਨਾ ਕੁ ਉੱਡਣਾ, ਘੰਟਾ ਕੁ ਉੱਡਣਗੇ, ਫਿਰ ਸਿੱਧਾ ਛਤਰੀਆਂ ਤੇ, ਕੋਈ ਦਿੱਕਤ ਨਹੀਂ। ਹੁਣ ਤਾਂ ਠੱਪੇ ਠੁੱਪੇ ਮਾਰੀ ਜਾਂਦੇ ਆ, ਚਲੋ ਕੋਈ ਨਾ, ਉੱਡ ਲੈਣ ਦਿੰਦੇ ਆ ਇਹਨਾਂ ਨੂੰ। ਬਾਕੀ ਛਤਰੀਆਂ ਖੜੀਆਂ, ਜਦੋਂ ਜੀ ਕਰਿਆ ਆ ਕੇ ਬਹਿ ਜੇ, ਕੋਈ ਧੱਕਾ ਨਹੀਂ। ਉਹਨੂੰ ਵੀ ਬੜਾ ਸ਼ੌਂਕ ਆ ਬਾਬਿਓ ਜਾਨਵਰਾਂ ਦਾ। ਉਹ ਮੁੰਡਾ ਫੇਰ ਆ ਰਿਹਾ ਛੱਤ ਤੇ, ਜਦੋਂ ਆਪਾਂ ਹੁੰਨੇ ਆ ਨਾ, ਤੇ ਸਕੂਲ ਨਹੀਂ ਗਿਆ ਹੋਊਗਾ, ਸਿੱਧਾ ਉੱਤੇ ਆ ਗਿਆ, ਇਹਨੂੰ ਪਤਾ ਵੀ ਜਾਨਵਰ ਉਡਾ ਤੇ, ਕੋਠੇ ਤੇ ਹੋਊਗਾ ਉਹ। ਤੇ ਆ ਗੋਲੀ ਬੜਾ ਤੰਗ ਕਰਦਾ ਯਾਰ, ਆ ਦੇਖਿਓ ਤੁਹਾਡੇ ਸਾਹਮਣੇ ਭੌਂਕੀ ਜਾਂਦਾ ਹੁਣ। ਹੁਣ ਕੀ ਕਹੀਏ, ਬਾਕੀ ਜਾਨਵਰ ਆਪਣੇ ਉਹ ਫਿਰਦੇ। ਤੇ ਬੁਲਾਵਾਂ, ਓਏ ਕਿੱਥੇ ਆ ਕਬੂਤਰ ਆਪਣੇ? ਬੜਾ ਸ਼ੌਂਕ ਆ ਬਾਬੂ ਯਾਰ ਮੁੰਡੇ ਨੂੰ ਯਾਰ। ਜੀ ਬਾਬਿਓ, ਬੱਚੇ ਆ ਗਏ ਆਪਣੇ, ਠੀਕ ਹੈ। ਇੱਕ ਬੱਚਾ ਗਾਇਬ ਹੈ ਯਾਰ, ਐ ਨਹੀਂ ਪਤਾ ਕਿੱਥੇ ਗਿਆ ਕਿੱਥੇ ਨਹੀਂ, ਨਾ ਛਤਰੀਆਂ ਤੇ ਹੈ ਨਾ ਇਹਨਾਂ, ਇਹ ਤਾਂ ਹੁਣੀ ਬੈਠੇ ਆ ਤਿੰਨੇ, ਤੇ ਇੱਕ ਬੱਚਾ ਹੈ ਹੀ ਨਹੀਂ ਇਹਨਾਂ ਨਾਲ ਯਾਰ, ਪਤਾ ਨਹੀਂ ਕਿੱਥੇ ਬਹਿ ਗਿਆ ਯਾਰ। ਮਾਰੀ ਜਾਂਦਾ ਮੈਂ ਨਿਗਾਹ, ਦੇਖੀ ਜਾਂਦਾ ਬਈ ਟੈਂਕੀ ਟੂੰਕੀ ਤੇ ਨਾ ਬਹਿ ਗਿਆ ਹੋਵੇ। ਉਹਦੀ ਅੱਖ ਤੇ ਥੋੜ੍ਹਾ ਜਿਹਾ ਉਹ ਵੀ ਸੀ ਫੁੰਸੀ, ਤੁਹਾਨੂੰ ਪਤਾ ਹੈ ਫੁੰਸੀ ਕਰਕੇ ਅੱਖ ਥੋੜ੍ਹੀ ਜਿਹੀ ਉਹ ਹੋ ਰਹੀ ਸੀ, ਤਾਂ ਕਰਕੇ ਹੋ ਗਿਆ ਉਹ। ਕਿੱਥੇ ਕਿੱਥੇ ਬਹਿ ਗਿਆ? ਇੱਕ ਵਾਰੀ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਵੀ ਪਤਾ ਨਹੀਂ ਕਿੱਥੇ ਵਗ ਗਿਆ, ਠੀਕ ਹੈ। ਮੇਰੇ ਹਿਸਾਬ ਨਾਲ ਬਹਿ ਬੂ ਕੇ ਆਉਂਦਾ ਉਹ। ਅੱਜ ਦੇਖਦੇ ਹਾਂ ਵੀ ਕਿੱਥੋਂ ਆਊਗਾ ਕਿੱਥੋਂ ਨਹੀਂ।
ਬਾਬਿਓ, ਬੱਚਾ ਆਇਆ ਨਹੀਂ ਜੀ, ਤਿੰਨੇ ਬੈਠੇ ਆ। ਬਾਕੀ ਨਿਗਾਹ ਤਾਂ ਮੈਂ ਮਾਰੀ ਜਾਂਦਾ ਯਾਰ, ਇੱਧਰ ਉੱਧਰ ਦੇਖਿਆ, ਦਿਖਿਆ ਹੀ ਨਹੀਂ ਕਿਤੇ ਵੀ। ਕਿੱਥੇ ਬਹਿ ਸਕਦਾ? ਵੈਸੇ ਬਹਿੰਦਾ ਤਾਂ ਹੁੰਦਾ ਨਹੀਂ ਯਾਰ, ਸਿੱਧਾ ਆਇਆ ਕਰਦਾ। ਦੇਖ ਲਓ, ਆਪਾਂ ਦੋ ਦਿਨ ਬੱਚੇ ਨਹੀਂ ਉਡਾਏ, ਫਰਕ ਪੈ ਗਿਆ। ਬਹਿ ਵੀ ਸਕਦਾ, ਹੁਣ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਕਿੱਥੇ ਬੈਠੇ ਕਿੱਥੇ ਨਹੀਂ। ਆਪਾਂ ਤਾਂ ਨਿਗਾਹ ਮਾਰੀ ਜਾਂਦੇ ਆਪਦੀ ਫੁੱਲ, ਤੇ ਦਿਖ ਜੇ ਤਾਂ ਚਲੋ ਕੋਈ ਨਹੀਂ, ਇਹਨਾਂ ਨੂੰ ਵੀ ਬੈਠਾ ਰਹਿਣ ਦਿੰਦੇ ਹਾਂ ਛਤਰੀ ਤੇ, ਠੀਕ ਹੈ। ਆਪਾਂ ਚੱਲਦੇ ਹਾਂ ਥੱਲੇ, ਰੋਟੀ ਰੂਟੀ ਖਾ ਕੇ ਫਿਰ ਆਵਾਂਗੇ। ਇਹਨਾਂ ਨੂੰ ਸ਼ਾਮ ਨੂੰ ਹੀ ਕਰ ਦਾਂਗੇ ਅੰਦਰ, ਕੋਈ ਨਹੀਂ, ਲੱਗਣ ਦੋ ਇਹਨਾਂ ਨੂੰ ਧੁੱਪ, ਬੈਠੇ ਰਹਿਣ ਦਿੰਦੇ ਆ, ਕੋਈ ਨਹੀਂ, ਸ਼ਾਮ ਨੂੰ ਕਰ ਦਾਂਗੇ ਇਹਨਾਂ ਨੂੰ ਵੀ ਅੰਦਰ। ਐਨੇ ਕੀ ਪਤਾ ਉਹ ਦੇਖ ਕੇ ਆ ਜੇ, ਜੇ ਕਿਤੇ ਬੈਠਾ ਹੋਇਆ। ਪਹਿਲੀ ਗੱਲ ਤਾਂ ਯਾਰ ਬਹਿ ਤਾਂ ਕੀ ਪਤਾ ਹੁਣ ਕੀ ਬਣੀ ਉਹਦੇ ਨਾਲ ਗੱਲ, ਅੱਖ ਤੋਂ ਥੋੜ੍ਹਾ ਜਿਹਾ ਉਹ ਸੀ, ਅੱਖ ਦੇ ਕਰਕੇ ਹੀ ਬਹਿ ਗਿਆ ਹੋਊਗਾ, ਵੈਸੇ ਤਾਂ ਬਹਿ ਨਹੀਂ ਸਕਦਾ ਉਹ। ਚਲੋ ਕੋਈ ਨਹੀਂ, ਦੇਖਦੇ ਹਾਂ, ਆ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਰੋਟੀ ਰੂਟੀ ਖਾ ਕੇ ਫਿਰ ਉੱਤੇ। ਹਾਂਜੀ ਮੇਰੇ ਵੀਰੋ, ਆ ਗਏ ਸੀ ਉੱਤੇ, ਗੋਲੀ ਨੂੰ ਵੀ ਲੈ ਆਏ। ਤੇ ਜਦੋਂ ਆ ਕੇ ਦੇਖਿਆ, ਬੱਚਾ ਇੱਕ ਵੀ ਨਹੀਂ ਛਤਰੀ ਤੇ ਬੈਠਿਆ ਸੀ। ਸਵੇਰੇ ਤਾਂ ਇੱਕ ਨਹੀਂ ਸੀਗਾ, ਤੇ ਹੁਣ ਤਿੰਨੇ ਤਿੰਨੇ ਵੀ ਪਤਾ ਨਹੀਂ ਆ ਫਿਰਦੇ ਬਾਬੇ, ਉੱਡੀ ਜਾਂਦੇ ਆ, ਉੱਡ ਪਏ ਹੋਣੇ ਦੁਬਾਰਾ। ਆਪਾਂ ਅੱਜ ਅੰਦਰ ਨਹੀਂ ਕਰੇ ਤਾਂ ਕਰਕੇ ਉੱਡ ਪਏ ਹੋਣੇ। ਚਲੋ ਕੋਈ ਨਹੀਂ ਇਹ ਤਾਂ। ਬਾਕੀ ਇੱਕ ਬੱਚਾ ਇਹਨਾਂ ਨਾਲ ਹੁਣ ਫੇਰ ਨਹੀਂ ਹੈਗਾ, ਕਾਲੀ ਕਾਂਤ ਵਾਲਾ, ਪਤਾ ਨਹੀਂ ਕਿੱਥੇ ਗਿਆ ਯਾਰ। ਨਹੀਂ ਤਾਂ ਜੇ ਕਿਤੇ ਆਸੇ ਪਾਸੇ ਬੈਠਾ ਹੁੰਦਾ ਲਾ ਲਓ, ਇਹਨਾਂ ਨਾਲ ਹੁਣ ਤੱਕ ਤਾਂ ਰਲ ਜਾਂਦਾ। ਐ ਆ ਛਤਰੀ ਤੇ ਆ ਕੇ ਬਹਿ ਜਾਂਦਾ ਯਾਰ, ਜਾਂ ਕੋਈ ਲਗੜ ਲੈ ਗਈ ਹੋਊਗੀ। ਬਾਕੀ ਆਪਾਂ ਕੁਝ ਕਹਿ ਵੀ ਨਹੀਂ ਸਕਦੇ, ਲਗੜ ਵੀ ਲੈ ਕੇ ਜਾ ਸਕਦੀ ਹੈ, ਠੀਕ ਹੈ। ਬੈਰੀ ਬੂਰੀ ਕਰ ਗਈ ਹੋਊਗੀ ਕੰਮ। ਆਪਾਂ ਤਾਂ ਉਡਾ ਕੇ ਥੱਲੇ ਵਗ ਗਏ ਸੀ, ਤੇ ਤਾਂ ਕਰਕੇ ਚਲੋ ਦੇਖਦੇ ਆਂ ਆਂਦਾ ਕਿ ਨਹੀਂ ਆਂਦਾ। ਬਾਕੀ ਆ ਬੱਚੇ ਆਪਣੇ ਪਤਾ ਨਹੀਂ ਹੁਣ ਕਦੋਂ ਉੱਡੇ ਇਹ ਵੀ, ਇਹਨਾਂ ਦਾ ਵੀ ਨਹੀਂ ਪਤਾ ਮੈਨੂੰ। ਵਾਹਵਾ ਟਾਈਮ ਹੋ ਗਿਆ ਉੱਡਦਿਆਂ ਨੂੰ, ਕੀ ਚੱਕਰ ਹੈ। ਜਿਸ ਹਿਸਾਬ ਨਾਲ ਚਾਲ ਜਿਹੀ ਬਣਾ ਰੱਖੀ ਹੈ, ਮੈਨੂੰ ਲੱਗਦਾ ਅੱਧਾ ਘੰਟਾ, ਘੰਟਾ ਤਾਂ ਹੋ ਗਿਆ ਇਹਨਾਂ ਨੂੰ। ਚਲੋ ਕੋਈ ਨਹੀਂ, ਦਾਣਾ ਪਾਣੀ ਵੀ ਧਰਦੇ ਆ ਤੇ ਇਹਨਾਂ ਨੂੰ ਆਣ ਦੋ, ਆਪੇ ਆ ਜਾਣਗੇ ਤੇ ਇਹਨਾਂ ਨੂੰ ਅੰਦਰ ਕਰ ਦਾਂਗੇ। ਬੱਚਾ ਬਾਬਿਓ ਗਿਆ ਤਾਂ ਗਿਆ ਕਿੱਥੇ ਯਾਰ, ਇਹ ਨਹੀਂ ਸਮਝ ਆਈ ਜਾਂਦੀ ਮੈਨੂੰ ਯਾਰ। ਤਿੰਨ ਬੱਚੇ ਤਾਂ ਆ ਗਏ ਥੱਲੇ, ਜੇ ਯਾਰ ਉਰਾ ਪਰਾਂ ਬੈਠਾ ਹੁੰਦਾ ਫਿਰ ਤਾਂ ਆ ਜਾਂਦਾ, ਐਡੀ ਤਾਂ ਕੀ ਕਹਾਣੀ ਸੀ। ਆ ਫਿਰਦੇ ਆਪਣੇ ਬੱਚੇ ਤਾਂ, ਤੇ ਦਿਖਿਆ ਹੀ ਨਹੀਂ ਯਾਰ, ਕੀ ਚੱਕਰ ਬਣ ਗਿਆ, ਕੀ ਹੋ ਸਕਦਾ, ਕਿੱਧਰ ਜਾ ਸਕਦਾ ਯਾਰ ਬੱਚਾ ਤਾਂ ਯਾਰ। ਨਾ ਯਾਰ, ਨਾ ਘਰੋਂ ਭੱਜ ਸਕਦਾ, ਠੀਕ ਹੈ। ਇੰਨੀ ਵਾਰ ਆਪਣੇ ਘਰੇ ਵਾਪਸ ਆ ਗਿਆ, ਹੁਣ ਤਾਂ ਪੱਕਾ ਹੀ ਲੱਗ ਗਿਆ ਸੀ ਇੱਕ ਹਿਸਾਬ ਦਾ। ਤੇ ਆ ਫਿਰ ਲਗੜ ਹੀ ਲੈ ਗਈ ਮਿੱਤਰੋ, ਠੀਕ ਹੈ। ਲਗੜ ਦਾ ਹੀ ਕੰਮ ਹੋ ਸਕਦਾ, ਵੈਰੀ ਦਾ। ਹੋਰ ਤਾਂ ਐਂ ਤਾਂ ਬੱਚਾ ਯਾਰ ਕਿੱਥੇ ਯਾਰ, ਜੇ ਉਹ ਤੋਂ ਉੱਡਿਆ ਨਹੀਂ ਜਾਂਦਾ ਸੀ, ਇਹਦਾ ਫਿਰ ਛਤਰੀ ਤੇ ਬਹਿ ਜਾਂਦਾ। ਚਲੋ ਅੱਖ ਕਰਕੇ ਮੰਨਿਆ, ਉਹਦੇ ਫੁੰਸੀ ਹੋ ਰਹੀ ਸੀ ਤੇ ਛਤਰੀ ਤੇ ਬਹਿ ਜਾਂਦਾ ਯਾਰ ਉਹ। ਪਾਸੇ, ਚੱਲ ਪਾਸੇ ਵੀ ਬਹਿ ਗਿਆ, ਚੱਲ ਮੰਨ ਲਓ ਪਾਸੇ ਬਹਿ ਗਿਆ, ਸ਼ਾਮ ਤੱਕ ਤਾਂ ਆ ਜਾਣਾ ਚਾਹੀਦਾ, ਠੀਕ ਹੈ। ਬਾਕੀ ਤਿੰਨ ਬੱਚੇ ਆਪਣੇ ਬਸ ਆ ਬੈਠਣ ਵਾਲੇ ਆ, ਦਿਖਾਉਂਦਾ ਮੈਂ।
ਤੇ ਬੱਚੇ ਦਾ ਸਮਝ ਹੀ ਨਹੀਂ ਆਈ ਜਾਂਦਾ ਯਾਰ, ਕਿੱਥੇ ਗਿਆ ਕਿੱਥੇ ਨਹੀਂ ਯਾਰ, ਕਿੱਥੇ ਜਾ ਸਕਦਾ ਬੱਚਾ। ਆ ਮੈਂ ਬੱਚੇ ਦਿਖਾ ਦਾਂ, ਆ ਗਏ। ਆ ਬਹਿ ਗਿਆ ਕਾਂਤ ਵਾਲਾ ਤੁਹਾਡੇ ਸਾਹਮਣੇ, ਠੀਕ ਹੈ। ਇਹਦਾ ਭਾਈ ਮਿੱਤਰੋ, ਗੁਲਾਬੀ ਕਾਂਤ ਵਾਲੇ ਦਾ ਭਾਈ ਨਹੀਂ ਆਇਆ ਅੱਜ। ਸਵੇਰ ਤੋਂ ਹੀ ਗਾਇਬ ਹੈ, ਸਵੇਰੇ ਹੀ ਦੱਸਿਆ ਤੁਹਾਨੂੰ ਮੈਂ ਵੀ ਕਿੱਥੇ ਗਿਆ ਕਿੱਥੇ ਨਹੀਂ, ਤੇ ਹਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ ਉਹਦਾ। ਦੇਖਦੇ ਹਾਂ ਚੱਲ ਸ਼ਾਮ ਤੱਕ। ਸ਼ਾਮ ਤਾਂ ਵੈਸੇ ਹੋ ਗਈ, 4 ਤਾਂ ਵੱਜ ਗਏ। ਬਾਕੀ ਜਿਹੜਾ ਆਹ ਟੋਰੀ ਵਾਲਾ ਬੱਚਾ ਆ, ਉੜਦਾ ਉੜਦਾ ਪਿੱਛੇ ਘੁੰਮ ਜਾਂਦਾ। ਘੁੰਮ ਜਾਂਦਾ ਮਤਲਬ ਯਾਰ ਕੀ ਕਹਿ ਦਿੰਦੇ ਆ ਉਹਨੂੰ, ਘੁੰਮ ਜਾਂਦਾ ਜਮਾਂ ਹੀ। ਦਿਖਾਊਂਗਾ ਕਦੇ ਜੇ ਵੀਡੀਓ ਬਣੀ ਤਾਂ ਬਣਾ ਕੇ ਦਿਖਾਊਂਗਾ ਤੁਹਾਨੂੰ ਮੈਂ ਕਦੇ। ਹੁਣ ਤਾਂ ਚਲੋ ਬੈਣ ਵਾਲੇ ਆ, ਕੱਲ੍ਹ ਬਣਾ ਕੇ ਦੇਖਾਂਗੇ। ਉਹ ਘੁੰਮ ਜਾਂਦਾ, ਉਹ ਨਹੀਂ ਕਹਿੰਦੇ ਵੀ ਪਲਟੀ ਮਾਰਦਾ ਹੁੰਦਾ ਮੇਰੇ ਹਿਸਾਬ ਨਾਲ, ਕੀ ਕਹਿੰਦੇ ਹੁੰਦੇ ਆ, ਉਹ ਚੱਕਰ ਹੈ ਬੱਚੇ ਦਾ। ਇਹਦਾ ਪਹਿਲਾਂ ਪਟਿਆਲੇ ਵਾਲਾ ਵੀ ਐਂ ਉੱਡਿਆ ਕਰਦਾ ਤੇ ਥੋੜ੍ਹੇ ਉਹਦੇ ਵਾਂਗੂ ਪਲਟੀ ਜਿਹੀ ਮਾਰਦਾ ਇੱਕ ਅੱਧੀ। ਉਹ ਮੈਂ ਵੀਡੀਓ ਬਣੀ ਨਾ ਤੁਹਾਨੂੰ ਦਿਖਾਊਂਗਾ। ਬਾਕੀ ਬੱਚੇ ਦਾ ਕੋਈ ਪਤਾ ਨਹੀਂ, ਪਤਾ ਲੱਗਿਆ ਤਾਂ ਦੱਸਾਂਗੇ ਤੁਹਾਨੂੰ। ਹਜੇ ਤੱਕ ਤਾਂ ਕੋਈ ਪਤਾ ਨਹੀਂ। ਇੱਕ ਬੱਚਾ ਇਹਦਾ ਹੀ ਭਾਈ ਸੀ ਯਾਰ ਗੁਲਾਬੀ ਕਾਂਤ ਵਾਲੇ ਦਾ, ਉਹਦੇ ਕਾਲੀ ਕਾਂਤ ਕਰੀ ਹੋਈ ਸੀ ਇੱਕ, ਇਹਦੇ ਦੋਨੇ ਕਰੀ ਹੋਈਆਂ। ਤੇ ਬੱਚੇ ਬਾਕੀ ਆ ਦੋ ਰਹਿ ਗਏ, ਇਹਨਾਂ ਨੂੰ ਬਹਿ ਜਾਣ ਦੋ। ਟਰੇਆਂ ਕਰ ਲਈਆਂ ਸੀ ਰੈਡੀ ਮੈਂ, ਆ ਪਈਆਂ ਤੇ ਧਰਨੀਆਂ। ਮੈਂ ਕਿਹਾ ਚਲੋ ਇਹਨਾਂ ਨੂੰ ਬਹਿ ਜਾਣ ਦੋ, ਫਿਰ ਧਰ ਦਾਂਗੇ, ਨਹੀਂ ਤਾਂ ਮੈਂ ਹੁਣੀ ਧਰ ਦੂੰਗਾ। ਬਾਕੀ ਪਾਣੀ ਕਰਾਂਗੇ ਆਪਾਂ ਕੱਲ੍ਹ ਚੇਂਜ, ਠੀਕ ਹੈ, ਅੱਜ ਤਾਂ ਨਹੀਂ ਕਰਦੇ, ਕੱਲ੍ਹ ਕਰ ਦਾਂਗੇ। ਲਓ ਜੀ, ਦੋ ਬੱਚੇ ਤਾਂ ਕਰ ਲਏ ਸੀ ਅੰਦਰ ਤੇ ਬਾਹਰ ਇੱਕ ਵਾਰੀ ਮੈਂ ਦਾਣੇ ਧਰੇ ਹੋਏ ਸੀ, ਮੈਂ ਕਿਹਾ ਪਾਣੀ ਪੂਣੀ ਪੀ ਕੇ ਸੈੱਟ ਹੋ ਜਾਣਗੇ, ਤਾਂ ਕਰਕੇ ਜਾਲ ਨੇ ਪਾਤੇ, ਜਾਲ 'ਚ ਪਾਤੇ ਚੋਬਰ ਨੇ। ਚੋਬਰ ਵੀ ਆ ਗਿਆ ਜੀ। ਤੇ ਇੱਕ ਬੱਚਾ ਫਿਰਦਾ, ਉਹ ਬਹਿ ਗਿਆ, ਉਹਨੂੰ ਵੀ ਜਾਲ 'ਚ ਪਾ ਦਾਂਗੇ। ਤੇ ਉਹ ਬੱਚਾ ਦਿਖਿਆ ਨਹੀਂ ਮਿੱਤਰੋ, ਕਾਂਤ ਵਾਲਾ। One baby pigeon missing. ਇੱਕ ਬੱਚਾ ਫਰਾਰ ਹੋ ਗਿਆ, ਗਾਇਬ ਹੋ ਗਿਆ, ਪਤਾ ਨਹੀਂ ਲਗੜ ਲੈ ਗਈ, ਕੋਈ ਪਤਾ ਨਹੀਂ ਸਾਨੂੰ ਕਿੱਥੇ ਗਿਆ। ਠੀਕ ਹੈ ਮਿੱਤਰੋ, ਇਹ ਯਾਰ ਰੱਬ ਜਾਣਦਾ ਜਾਂ ਬੱਚਾ ਜਾਣਦਾ ਹੁਣ ਜਿੱਥੇ ਹੈਗਾ। ਆ ਫਿਰਦਾ ਆਪਣਾ ਇੱਕ ਬਗਲ ਵਾਲਾ ਰਹਿ ਗਿਆ। ਤੂੰ ਆਇਆ ਪਤੰਦਰਾ, ਸਵੇਰੇ ਤਾਂ ਉੱਡਦੇ ਨਹੀਂ ਤੁਸੀਂ, ਹੁਣ ਕੀ ਕਰਕੇ ਹਟੋਗੇ? ਇਹ ਮੈਂ ਦੱਸਦਾ ਬਾਬੇ ਕਿਉਂ ਉੱਡ ਗਏ ਨੇ ਦੁਬਾਰਾ। ਜਵਾਕ ਜੀ ਦਾ ਦੁਸਹਿਰਾ ਨੇੜੇ ਆ, ਪਟਾਕੇ ਵਜਾਉਂਦੇ ਆ ਜਵਾਕ ਜੇ ਗਲੀ 'ਚ, ਬਸ ਉਹਦੇ ਕਰਕੇ ਪਟਾਕੇ ਪਟੂਕੇ 'ਚੋਂ ਡਰ ਕੇ ਉੱਡ ਗਏ ਹੋਣੇ। ਹੋਰ ਤਾਂ ਇਹਨਾਂ ਨੇ ਕੀ ਵਿੱਥ ਪਾਣੀ ਆ, ਮੈਨੂੰ ਪਤਾ।
ਹਾਂਜੀ ਮਿੱਤਰੋ, ਇਹਨੂੰ ਵੀ ਕਰ ਲਿਆ ਅੰਦਰ। ਪਾਣੀ ਵੀ ਚੱਕ ਲੈ ਕੇ ਪੀਊਗਾ।
ਉਹ ਕੱਢ ਲੈ, ਕਾਂਤ ਵਾਲਾ ਬੱਚਾ ਕੱਢ ਲੈ, ਅੰਦਰ ਛੱਡ ਦੇ। ਉਹਨੂੰ ਤਾਂ ਬੈਠਾ ਰਹਿਣ ਦੇ।
ਉਹ ਜੀ, ਇਹਨੂੰ ਫੜ ਲਈਏ। ਤੂੰ ਬੈਠਾ ਰਸਤਾ ਆ।
ਲਾਈਟ ਗਈ ਕਿ?
ਲਾਈਟ ਛੱਡੀਆਂ ਹੀ ਨਹੀਂ ਲਾਈਟਾਂ।
ਹੈਂ?
ਛੱਡੀਆਂ ਹੀ ਨਹੀਂ ਮੈਨੂੰ ਲੱਗਦਾ।
ਇਹ ਸੀ ਨਾ।
ਲੋ ਜੀ ਗਾਇਸ, ਲੋ ਜੀ ਮੇਰੇ ਵੀਰੋ, ਤੇ ਉਹ ਦੋ ਬੱਚੇ ਤਾਂ ਕਰਤੇ ਸੀ ਅੰਦਰ, ਇਹਨੂੰ ਵੀ ਪਾਣੀ ਪਿਆਤਾ, ਇਹਨੇ ਪੀ ਲਿਆ ਪਾਣੀ, ਤੇ ਪਾਣੀ ਪੂਣੀ ਖਿੱਚ ਲੈਣ ਦੋ ਇਹਨੂੰ, ਇਹਨੂੰ ਵੀ ਛੱਡ ਦਿੰਨੇ ਆ। ਬਾਕੀ ਦੋ ਬੱਚੇ ਛੋਟੇ ਕੱਢ ਦਿੰਨੇ ਆ ਆਪਾਂ, ਬਾਹਰ ਕੱਢ ਦਿੰਨੇ ਆ। ਇੱਕ ਮਿੰਟ, ਲਾਈਟ ਵੀ ਜਾ ਰਹੀ ਹੈ ਮੇਰੇ ਹਿਸਾਬ ਨਾਲ ਤਾਂ। ਉਹਨੇ ਸ਼ਾਖੇ ਵਾਲੇ ਨੇ ਤਾਂ ਚੁਗ ਲਏ ਦਾਣੇ, ਇਹਨੇ ਨਹੀਂ ਚੁੱਕੇ। ਇਹਦਾ ਪੱਲਾ ਥੱਲੇ ਥੁੱਲੇ ਡੇਗ ਕੇ ਬੈਠਾ ਹੈ। ਕਿਵੇਂ ਪਤੰਦਰਾ, ਜਮਾਂ ਹੀ ਤੂੰ ਤਾਂ ਡਾਊਨ ਹੋਈ ਬੈਠਾ ਟਾਈਮ ਨਾਲ। ਲੈ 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 ਲੈ, ਬਾਹਲਾ ਹੋਣਾ ਕਰ, ਬਾਹਲਾ ਹੋਣਾ ਕਰ। ਇਹ ਇੱਕ ਹੋਰ ਕੱਢ ਲਈ, ਖੜ ਜਾਓ। ਆਂਡਾ ਵੀ ਧਰ ਲਿਆ ਡੱਬੀ ਨੇ, ਡੱਬੀ ਨੇ ਆਂਡਾ ਧਰ ਲਿਆ। ਉਹ ਡੱਬੀ ਦੇ ਬੱਚੇ ਤਾਂ ਕਢਾਣੇ ਨਹੀਂ ਯਾਰ। ਚਲੋ ਕੋਈ ਨਹੀਂ, ਇੱਕ ਮਿੰਟ, ਇਹਨੂੰ ਵੀ ਛੱਡਦੇ ਆ ਤੇ ਮੈਂ ਦੇਖ ਲਾਂ ਇਹਨਾਂ ਵਿੱਚ ਵੀ ਦਾਣੇ ਚੁਗਿਆ ਇਹਨਾਂ ਨੇ ਕਿ ਨਹੀਂ। ਬਾਕੀ ਬੱਚੇ ਦਾ ਕੋਈ ਪਤਾ ਨਹੀਂ ਹਲੇ ਤੱਕ ਬਾਬਿਓ, ਠੀਕ ਹੈ। ਬਾਕੀ ਉੱਤੇ ਜਾ ਕੇ ਵੀ ਨਿਗਾਹ ਮਾਰਦਾ ਮੈਂ ਇੱਕ ਵਾਰੀ, ਪਹਿਲਾਂ ਇਹਨਾਂ ਨੂੰ ਕਰਨਾ ਚੈੱਕ। ਬਾਬਿਓ, ਬੱਚੇ ਦਾ ਕੋਈ ਪਤਾ ਨਹੀਂ ਲੱਗਿਆ ਹਲੇ ਤੱਕ, ਮਾਰੀ ਜਾਂਦੇ ਆ ਨਿਗਾਹ। ਤੇ ਲਗੜੀ ਲੈ ਗਈ ਮੇਰੇ ਹਿਸਾਬ ਨਾਲ, ਹੋਰ ਤਾਂ ਕੀ ਹੈ। ਜੇ ਆਸੇ ਪਾਸੇ ਬੈਠਾ ਹੁੰਦਾ ਫਿਰ ਤਾਂ ਆ ਜਾਂਦਾ, ਹਨਾ। ਲਗੜੀ ਲੈ ਗਈ। ਬਾਕੀ ਲਾਈਟ ਲੂਟ ਨਹੀਂ ਲਾਈ, ਐਂ ਬੈਠੇ ਆ ਸਾਰੇ। ਲਾਈਟ ਹੀ ਲਾ ਦਈਏ। ਲੋ ਜੀ, ਤੇ ਬੱਚੇ ਦਾ ਕੋਈ ਪਤਾ ਨਹੀਂ ਕਿੱਥੇ ਹੈ, ਕਿੱਥੇ ਨਹੀਂ। ਗੋਲੀ ਬੰਨਿਆ ਪਿਆ ਉਹਦਾ। ਭੱਜਣਾ ਤਾਂ ਕੀ ਆ ਉਹਨੇ ਯਾਰ, ਲਗੜੀ ਲੈ ਗਈ 100%। ਚਲੋ ਕੋਈ ਨਾ ਮਿੱਤਰੋ, ਬਾਕੀ ਟਰੇਆਂ ਚੱਕਤੀਆਂ ਸੀ ਮੈਂ, ਠੀਕ ਹੈ। ਤੇ ਇੱਧਰ ਬਲਬ ਲਾਤਾ ਚੋਬਰ ਨੇ ਯਾਰ, ਪੀਲਾ ਬਲਬ, ਕਹਿੰਦਾ ਮੱਛਰਾਂ ਤੋਂ, ਮੱਛਰਾਂ ਦਾ ਵੀ ਇਹਦੇ ਕਰਕੇ ਮੱਛਰ ਨਹੀਂ ਆਉਂਦੇ। ਮੈਂ ਕਿਹਾ ਚੱਲ ਇੱਕ ਖੁੱਡੇ ਚ ਲਾ ਦੇ, ਇੱਕ ਚ ਦੂਜਾ ਲੱਗ ਰਿਹਾ। ਕੋਈ ਨਹੀਂ ਮਖਾਂ। ਤੇ ਟਰੇਆਂ ਚੱਕਤੀਆਂ, ਆਲੇ ਜਿਹੜੇ ਬੱਚੇ ਕੱਢੇ ਸੀ ਦੋ ਵੀ ਛੱਡਤੇ ਅੰਦਰ। ਤੇ ਇੱਕ ਬੱਚਾ ਤਾਂ ਸੈੱਟ ਹੈ, ਇੱਕ ਬੱਚੇ ਦੀ ਕੰਡੀਸ਼ਨ ਡਾਊਨ ਹੈ। ਜਿਹੜੇ ਬਾਬੇ ਵਾਲਿਆਂ ਨੇ ਕੱਢਿਆ ਬੱਚਾ, ਉਹਨਾਂ ਦੀ ਕੰਡੀਸ਼ਨ ਥੋੜੀ ਡਾਊਨ ਹੈ। ਤੇ ਚਲੋ ਕੋਈ ਨਹੀਂ, ਹੋ ਜੂਗਾ ਸੈੱਟ। ਤੇ ਅੱਜ ਇੱਕ ਬੱਚਾ ਯਾਰ, ਬੱਚੇ ਦਾ ਦੁੱਖ ਤਾਂ ਹੈ, ਐ ਦੁੱਖ ਤਾਂ ਕੀ ਹੈ, ਚਲੋ ਪਰ ਪਤਾ ਲੱਗ ਜੇ ਨਾ ਕਿੱਥੇ ਗਿਆ ਕਿੱਥੇ ਨਹੀਂ, ਹੋਰ ਤਾਂ ਕੀ ਹੈ। ਕਿਸੇ ਨੇ ਫੜ ਵੀ ਲਿਆ ਹੋਵੇ, ਕੋਈ ਦਿੱਕਤ ਨਹੀਂ ਯਾਰ। ਬਸ ਵੈਰੀ ਹੁਣ ਆਪਾਂ ਤਾਂ ਉਡਾਣੀ ਹੈ ਯਾਰ, ਆਪਾਂ ਕੀ ਕਰ ਸਕਦੇ ਹਾਂ, ਆਪਾਂ ਨੂੰ ਤਾਂ ਉਡਾਣੇ ਪੈਣਗੇ ਹੀ ਪੈਣਗੇ, ਠੀਕ ਹੈ। ਬਾਕੀ ਇਹਦਾ ਗੋਲੇ ਉੱਡੀ ਜਾਂਦੇ ਆ ਮੇਰੇ ਹਿਸਾਬ ਨਾਲ ਇੱਧਰ। ਵੈਸੇ ਜਾ ਤਾਂ ਨਹੀਂ ਸਕਦਾ ਕਿਤੇ, ਚਲੋ ਕੋਈ ਨਹੀਂ, ਦੇਖਦੇ ਆ ਕੱਲ ਤੱਕ, ਨਹੀਂ ਤਾਂ ਛਤਰੀ ਤਾਂ ਖੜੀ ਹੈ, ਆ ਗਿਆ ਠੀਕ ਹੈ, ਨਹੀਂ ਤਾਂ ਫਿਰ ਵੀ ਠੀਕ ਹੈ।
ਖੁੱਡਿਆਂ ਨੂੰ ਲਾਤੇ ਤਾਲੇ ਮੇਰੇ ਵੀਰੋ, ਬੱਚੇ ਦਾ ਤਾਂ ਕੋਈ ਅਤਾ ਪਤਾ ਨਹੀਂ, ਠੀਕ ਹੈ, ਸਿੱਧੀ ਜੀ ਗੱਲ ਹੈ, ਸਵੇਰੇ ਪਤਾ ਲੱਗ ਜੂਗਾ। ਜੇ ਆ ਗਿਆ, ਤੁਹਾਨੂੰ ਪਹਿਲਾਂ ਵੀ ਕਿਹਾ, ਫੇਰ ਵੀ ਠੀਕ ਹੈ, ਜੇ ਨਾ ਆਇਆ ਫੇਰ ਵੀ ਠੀਕ ਹੈ। ਤੇ ਖੁੱਡਿਆਂ ਨੂੰ ਲਾਤੇ ਤਾਲੇ ਤੇ ਸਾਰੇ ਬੱਚੇ ਬੁੱਚੇ ਚੈੱਕ ਕਰ ਲਏ ਆਪਾਂ। ਬਾਕੀ ਇੱਕ ਦੀ ਟੋਕਰੀ ਵੀ ਚੇਂਜ ਕਰਤੀ ਸੀ, ਇਹਦੇ ਬਾਹਲੀਆਂ ਬਿੱਠਾਂ ਜੀ ਜੰਮ ਰਹੀਆਂ ਸੀ। ਮੈਂ ਕਿਹਾ ਯਾਰ ਬੱਚੇ ਦੇ ਕੋਈ ਉਹ ਨਾ ਹੋ ਜੇ, ਬਿੱਠਾਂ ਕਰਕੇ ਵੀ ਕਈ ਵਾਰੀ ਹੋ ਜਾਂਦੇ, ਕੀੜੇ ਜਿਹੇ ਸੀਗੇ ਇਹਦੇ ਵਿੱਚ ਟੋਕਰੀ ਅੰਦਰ। ਤੇ ਬਾਕੀ ਸਾਰੇ ਖੁੱਡੇ ਵਿੱਚ ਵੀ ਹੋ ਸਕਦੇ ਕੀੜੇ ਦਾ, ਖੁੱਡੇ ਸਾਫ਼ ਕਰਾਂਗੇ ਬਾਬਿਓ, ਖੜ ਜਾਓ 2-3 ਦਿਨ, ਅੱਛੀ ਤਰ੍ਹਾਂ ਕਰਾਂਗੇ। ਐ ਤਾਂ ਫਿਰ ਮਾੜੇ ਮੋਟੇ ਯਾਰ ਕਾਲ ਕਾਲ ਚ ਕਰਤੇ ਕੀ ਫਾਇਦਾ, ਤੇ ਅੱਛੀ ਤਰ੍ਹਾਂ ਕਰਾਂਗੇ, ਖੜ ਜਾਓ 2-3 ਦਿਨ ਵਿਹਲੇ ਹੋ ਕੇ ਅੱਛੀ ਤਰ੍ਹਾਂ। ਇੱਕ ਮੱਛਰ ਬਹੁਤ ਹੈ, ਮੇਰੇ ਵੀ ਲੜ ਗਏ। ਬਾਕੀ ਕੈਪਰੀ ਪਾ ਕੇ ਰੱਖਦੇ ਆਪਾਂ ਘਰੇ, ਕੋਈ ਉਹ ਨਾ ਮੰਨਿਓ। ਤੇ ਓਕੇ ਹੈ ਸਾਰਾ ਸਿਸਟਮ। ਖੁੱਡੇ ਕਰਾਂਗੇ ਸਾਫ਼। ਮੱਛਰ ਮੈਨੂੰ ਵੀ ਬਹੁਤ ਉਰੇ ਉਹ ਕਰੀ ਜਾਂਦੇ, ਪਤਾ ਨਹੀਂ ਕੀੜੀਆਂ ਵੀ ਬਹੁਤ ਹੈ ਉਰੇ ਇੱਕ ਤਾਂ। ਤੇ ਕਰਦੇ ਆ ਕੋਈ ਇਲਾਜ। ਤੇ ਵਲੌਗ ਦੀ ਵੀ ਕਰਦੇ ਆ ਐਂਡਿੰਗ। ਤੇ ਸੱਚ ਖੁੱਡਿਆਂ ਨੂੰ ਦੇਖ ਕੇ, ਖੁੱਡੇ ਦੀ ਗੱਲ ਦੇਖ ਕਰਕੇ ਮੈਨੂੰ ਇੱਕ ਕਮੈਂਟ ਯਾਦ ਆ ਗਿਆ। ਇੱਕ ਬਾਈ ਪੁੱਛਦਾ ਹੁੰਦਾ ਵੀ ਖੁੱਡੇ ਬਣਾਉਣ 'ਚ ਕਿੰਨੇ ਪੈਸੇ ਲੱਗੇ ਆ, ਤੇ ਹੁਣ ਤੱਕ ਪੈਸੇ ਪੂਸੇ ਤਾਂ ਨਹੀਂ ਯਾਦ ਆਪਾਂ ਨੂੰ। ਤੇ ਆਹ ਇੱਟਾਂ ਪਈਆਂ ਸੀ ਆਪਣੇ ਕੋਲ, ਠੀਕ ਹੈ, ਇੱਟਾਂ ਪਈਆਂ ਸੀ। ਤੇ ਬਾਕੀ ਆਪਾਂ ਸੀਮਿੰਟ ਦੇ ਗੱਟੇ ਲੱਗੇ ਹੋਣੇ, ਦੋ ਸੀਮਿੰਟ ਦੇ ਗੱਟੇ ਲੱਗੇ ਨੇ। ਬਾਕੀ ਲਾ ਲਓ ਹਿਸਾਬ ਯਾਰ, ਟੋਟਲ ਸ਼ੈੱਡ ਆ ਗਿਆ 4000 ਦਾ ਲਾ ਲਓ, 6-7 ਹਜ਼ਾਰ ਲੱਗ ਗਿਆ ਬਾਬਿਓ, 6-7 ਹਜ਼ਾਰ ਲੱਗਿਆ ਹੋਊਗਾ। ਤੇ ਬਸ ਐਵੇਂ ਹੀ ਲੱਗ ਗਿਆ ਹੋਊ, ਇਹਦੇ ਵਿੱਚ ਵਿੱਚ ਲੱਗ ਗਿਆ ਹੋਊ, ਵੱਧ ਘੱਟ ਹੋ ਸਕਦਾ, ਇੰਨਾ ਮੈਨੂੰ ਪੱਕਾ ਯਾਦ ਨਹੀਂ। ਉਹ ਬਾਈ ਦਾ ਕਈ ਵਾਰੀ ਕਮੈਂਟ ਆਇਆ ਤਾਂ ਕਰਕੇ ਮੈਂ ਕਿਹਾ ਚਲੋ ਦੱਸ ਦੀ ਯਾਰ, ਬਾਈ ਕਮੈਂਟ ਕਰਦਾ। ਬਾਕੀ ਕਰਦੇ ਹੁਣ ਵਲੌਗ ਦੀ ਐਂਡਿੰਗ।